ਆਪਾਂ ਕਿਹੜੇ ਵੇਚਣ ਵਾਸਤੇ ਲਈ ਆ ਆਪਾਂ ਤਾਂ ਘਰੇ ਰੱਖਣੀ ਆ ਵੀਰ ਮੇਰਿਆ ਨਹੀਂ ਨਹੀਂ
ਆਹੋ ਦੁੱਧ ਪੀਂਦੇ ਠੀਕ ਆ।
ਬਾਬਾ ਜੇ ਤੁਸੀਂ ਨਫਾ ਕਰਨਾ ਹੈ
ਹਾਂ ਨਹੀਂ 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 ਮੇਰਾ ਵੀਰ ਬਸ ਤਸੱਲੀ ਤੇ ਆ ਤੁਹਾਡੀ ਤੇ ਭਰਾਵਾ ਮੈਂ
ਫਿਰ ਤਾਂ ਗਾਹਕ ਹੈਗਾ ਉੱਤੇ। ਆ ਮੱਝ ਦਾ ਸੌਦਾ ਹੋਇਆ ਜੀ ਡੱਬ ਵਾਲੀ ਮੰਡੀ ਤੇ।
ਸਮਾਰ ਕੇ ਇੱਕੋ ਜਿਹੇ ਥਣ ਨਿਗਾਹ ਦੀ
ਦੇਖ ਬਾਬਾ ਲੈਣਾ ਨਫਾ।
ਕਿਵੇਂ ਨਹੀਂ ਨਹੀਂ ਬਸ ਨਹੀਂ ਭਰਾਵਾ ਮੈਂ ਤਾਂ ਨਹੀਂ ਨਹੀਂ ਇਹ ਗੱਲ ਕਰ ਲਈ ਉਹਨੂੰ ਵਿਚਾਰਾ ਭਲਾ ਮਾਨਸ ਆਪਾਂ ਕਿਹੜੇ ਵੇਚਣ ਵਾਸਤੇ ਲਈ ਆ ਆਪਾਂ ਤਾਂ ਘਰੇ ਰੱਖਣੀ ਆ ਵੀਰ ਮੇਰਿਆ ਨਹੀਂ ਨਹੀਂ
ਨਫਾ ਲੈਣਾ ਮੱਝ ਦਾ ਉਹ ਦੇਖ ਗਾਹਕ ਲੱਗਿਆ ਪਿਆ ਤੇਰੀ ਮੱਝ ਤੇ। ਨਹੀਂ ਨਹੀਂ ਨਹੀਂ। ਆਹੋ ਦੁੱਧ ਪੀਂਦੇ ਠੀਕ ਆ।
ਬਾਬਾ ਜੇ ਤੁਸੀਂ ਨਫਾ ਕਰਨਾ ਹੈ
ਹਾਂ ਨਹੀਂ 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 ਮੇਰਾ ਵੀਰ ਮੈਂ ਤਾਂ ਘਰ ਵਾਸਤੇ ਖੁਸ਼ ਹੋ ਕੇ ਹਾਂ ਫਿਰ ਆਪਾਂ ਬਾਈ ਨੂੰ ਯਕੀਨ ਪ੍ਰਮਾਤਮਾ ਦਾ ਦੇ ਕੇ ਐਡੀ ਗੱਲ ਕਹਿਤੀ ਆ ਠੀਕ ਹਾਂ ਰੱਬ ਰਾਜੀ ਰੱਖੇ ਤੈਨੂੰ ਹਾਂ ਉਹ ਬਾਈ ਦੀ ਤਸੱਲੀ ਤੇ ਲਈ ਆ ਆਪਾਂ
ਫਿਰ ਤਾਂ ਗਾਹਕ ਹੈਗਾ ਉੱਤੇ। ਹਾਂ। ਇਹ ਬਾਬਿਆਂ ਨੇ ਜੀ ਘਰ ਵਾਸਤੇ ਮੱਝ ਲਈ ਆ ਪੂਰੇ 90 ਚ। ਕੋਈ ਬਾਬਾ ਕਹਿੰਦਾ ਹਾਂ। ਬਾਬੇ ਦੀ ਤਸੱਲੀ ਤੇ ਯਕੀਨ ਤੇ ਲਈ ਆ ਬਾਬਿਆਂ ਨੇ।
ਆ ਗਈ
ਹਾਂ।
ਫਿਰ ਗੱਬਣ ਦੇ ਦੇ ਮੈਨੂੰ।
ਕੋਈ ਬਾਬੇ ਕਹਿੰਦੇ ਨਫਾ ਨਹੀਂ ਲੈਣਾ ਸੀ।
ਨਹੀਂ ਨਹੀਂ ਆਪਾਂ ਤਾਂ ਘਰ ਵਾਸਤੇ ਲੈ ਕੇ ਜਾਂਦੇ ਮੈਂ ਤਾਂ ਸ਼ੌਂਕ ਨਾਲ ਪਸ਼ੂ ਰੱਖੇ ਆ
ਹਾਂ। ਠੀਕ ਆ ਠੀਕ ਇਹ ਪਾਸ ਆਪਣਾ ਬੰਦੇ ਕਰੀ ਜਾਂਦਾ।
ਹੈ ਇਹ ਤਾਂ ਬਾਈ ਫਿਰ ਮੈਂ ਮੈਨੂੰ ਨਹੀਂ ਇੰਨੀ ਨੌਲੇਜ ਪਰ ਨਹੀਂ ਸਹੀ ਆ ਮੈਂ ਤਾਂ ਧਾਰ ਕੱਢ ਸਕਦੀ ਇਕੱਲੀ ਨੀਰਾ ਪੱਠਾ ਪਵਾ ਸਕਦੀ ਮੁੰਡਿਆਂ ਨੂੰ ਕਹਿ ਕੇ।
ਆਹ ਦੇਖ ਲਓ ਬਾਈ।
ਆ ਜਿਹੜੇ ਕੋਲ ਖੜਦੇ ਤੇ ਤੋਂ ਤਸੱਲੀ ਨਾਲ ਖੋਲ ਮੈਂ ਠੀਕ ਆ ਬਾਈ ਤੇਰੀ ਯਕੀਨ ਤੇ ਬਸ ਠੀਕ
ਤੈਨੂੰ ਤੂੰ ਮੇਰੇ ਤੇ ਵਿਸ਼ਵਾਸ ਕੀਤਾ ਹੀ ਨਹੀਂ ਤੇ ਨਾ ਇਹਨਾਂ ਪੰਚਾਇਤ ਸੁਣਦੀ ਧੋਖਾ ਨਹੀਂ ਹੁੰਦੀ ਤੇਰੇ ਨਾਲ ਹਾਂ
ਚੰਗਾ ਬਾਬਾ ਤੇਰੇ ਬੱਚੇ ਜੀ ਰੰਗ ਭਾਗ ਲਾਵੇ ਗੁਰੂ ਮਹਾਰਾਜ ਚੜ੍ਹਦੀ ਕਲਾ।
ਸਵੇਰੇ ਆ ਤੇਰੀ ਮੈਂ ਨਹੀਂ ਆ ਤਾਂ ਆਸ਼ੀਸ਼ ਲੈਣ ਵਾਸਤੇ ਮੈਂ ਦਿੱਤੀ ਤੈਨੂੰ ਐ ਮੈਂ ਤੈਨੂੰ ਯਾਰ ਦੋ ਯਾਰ ਹੋਰ ਤੇਜ਼ ਦਿੰਦਾ ਜੇ ਮੰਦੀ ਦੇ ਤੈਨੂੰ ਲੋਕਾਂ ਨੇ ਹੈ ਮੈਂ ਨਾ ਗੱਲ ਕਹੀ ਮੈਂ 1 ਲੱਖ।
ਹਾਂ ਸਹੀ